ਪਿੰਡ ਪੋਨਾ ਦੇ ਵਿੱਚ ਇਸ ਵੇਲੇ ਮੌਜੂਦ ਹਾਂ ਔਰ rajvir jawanda ਨੂੰ ਆਖਰਕਾਰ ਅਗਨ ਭੇਟ ਕਰ ਦਿੱਤਾ ਗਿਆ। ਮੇਰੇ ਪਿੱਛੇ ਅਜੇ ਵੀ ਉਹ ਸੱਥਰ ਹੈ, ਮੇਰੇ ਪਿੱਛੇ ਅਜੇ ਵੀ rajvir jawanda ਨੂੰ ਲਾਇਆ ਲਾਈ ਅੱਗ ਜਿਹੜੀ ਅਜੇ ਵੀ ਸੁਲਗਦੀ ਪਈ ਹੈ ਔਰ ਉਹ ਧੂੰਆਂ ਉੱਠਦਾ ਵੀ ਨਜ਼ਰ ਆ ਰਿਹਾ ਹੋਵੇਗਾ। ਜੇ ਆਪਾਂ ਸ਼ਾਰਟਸ ਵੱਲ ਵੀ ਨਿਗਾਹ ਮਾਰੀਏ ਤਾਂ ਸਾਫ਼ ਪ੍ਰਤੀਤ ਹੋ ਰਿਹਾ ਜਿਸ ਤਰ੍ਹਾਂ ਇਕੱਠ ਹੈ, ਜਿਸ ਤਰ੍ਹਾਂ ਉਹ ਉੱਠਦਾ ਨਜ਼ਰ ਆ ਰਿਹਾ। rajvir jawanda ਨੂੰ ਆਖਿਰ ਅਗਨ ਭੇਟ ਕਰ ਦਿੱਤਾ ਗਿਆ, ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਿਆ rajvir jawanda। ਪੂਰਾ ਪਿੰਡ rajvir jawanda ਨੂੰ ਅੰਤਿਮ ਵਿਦਾਇਗੀ ਦੇਣ ਵਾਸਤੇ ਇੱਥੇ ਮੌਜੂਦ ਆ। ਨਾ ਸਿਰਫ ਪਿੰਡ, ਆਸ-ਪਾਸ ਦੇ ਪਿੰਡਾਂ ਤੋਂ ਲੋਕ ਆਏ ਨੇ। ਰਾਜਵੀਰ ਜਵੰਦੇ ਨੂੰ ਚਾਹੁਣ ਵਾਲੇ, ਉਸ ਦੇ ਆੜੀ, ਉਸ ਦੇ ਸਮਰਥਕ, ਉਸ ਦੇ ਫੈਨ ਔਰ ਪੂਰੇ ਪਿੰਡ ਦਾ ਗਰਾਊਂਡ ਇਸ ਵੇਲੇ ਭਰਿਆ ਹੋਇਆ ਹੈ। ਕਲਾਕਾਰ, ਸਿਆਸਤਦਾਨ, ਹਰ ਕੋਈ ਇਸ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਇਸ ਪਿੰਡ ਦੇ ਨਾਲ ਮੌਜੂਦ ਹੈ ਔਰ rajvir jawanda ਨੂੰ ਅੰਤਿਮ ਵਿਦਾਇਗੀ ਦੇਣ ਵਾਸਤੇ ਉਸੇ ਗਰਾਊਂਡ ਦੇ ਵਿੱਚ, ਜਿਸ ਗਰਾਊਂਡ ਦੇ ਵਿੱਚ rajvir jawanda ਖਾੜੇ ਲਾਇਆ ਕਰਦਾ ਸੀ, ਜਿੱਥੇ ਖੇਡਿਆ ਕਰਦਾ ਸੀ, ਅੱਜ ਉਸੇ ਗਰਾਊਂਡ ਦੇ ਵਿੱਚ ਉਸ ਨੂੰ ਅਲਵਿਦਾ ਕਿਹਾ ਜਾ ਰਿਹਾ। ਉਸੇ ਗਰਾਊਂਡ ਦੇ ਵਿੱਚ ਉਸ ਨੂੰ ਪੰਜ ਤੱਤਾਂ ਦੇ ਵਿੱਚ ਵਿਲੀਨ ਕਰ ਦਿੱਤਾ ਗਿਆ। rajvir jawanda ਜਿਹੜਾ ਪੰਜਾਬੀਆਂ ਦੇ ਦਿਲਾਂ ਦੀ ਸ਼ਾਨ, ਖਾਸ ਤੌਰ ਦੇ ਉੱਤੇ ਪੰਜਾਬ ਪੰਜਾਬੀਅਤ ਨੂੰ ਸਾਂਭਣ ਵਾਲਾ ਇਹੋ ਜਿਹਾ ਕਲਾਕਾਰ ਜਿਹਨੇ ਆਪਣੇ ਸੱਭਿਆਚਾਰ ਨੂੰ ਕਦੀ ਆਪਣੇ ਤੋਂ ਵੱਖ ਨਹੀਂ ਹੋਣ ਦਿੱਤਾ, ਉਸ ਕਲਾਕਾਰ ਨੂੰ ਖੋਣਾ ਪੈ ਰਿਹਾ ਔਰ ਉਸ ਪਰਿਵਾਰ ਦੇ ਉੱਤੇ ਕੀ ਬੀਤੇਗੀ, ਇਹ ਆਪਣੇ ਆਪ 'ਚ ਬੜੀ ਨਾਮੋਸ਼ੀ ਦੀ ਔਰ ਗਮਗੀਨ ਗੱਲ ਹੈ ਕਿ ਉਸ ਪਰਿਵਾਰ 'ਤੇ ਕੀ ਬੀਤੇਗੀ ਜਿਸ ਦਾ ਜਵਾਨ ਪੁੱਤਰ ਹੁਣ ਤੁਰ ਪਿਆ, ਉਸ ਉਹਨਾਂ ਬੱਚਿਆਂ 'ਤੇ ਜਿਹਨਾਂ ਦਾ ਜਵਾਨ ਬਾਪ ਉਹਨਾਂ ਨੂੰ ਛੱਡ ਕੇ ਚਲਾ ਗਿਆ ਔਰ ਉਸ ਪਤਨੀ ਦੇ ਉੱਤੇ ਜਿਸ ਦਾ ਜੀਵਨ ਸਾਥੀ ਉਸ ਨੂੰ ਹੁਣ ਛੱਡ ਕੇ ਜਾ ਚੁੱਕਿਆ। ਔਰ ਇਹ ਨਾ ਪੂਰਾ ਹੋਣ ਵਾਲਾ ਘਾਟਾ ਕਿਹਾ ਜਾ ਸਕਦਾ ਜ਼ਾਹਿਰ ਤੌਰ ਦੇ ਉੱਤੇ, ਔਰ ਪੂਰੇ ਪੰਜਾਬ ਵਾਸਤੇ, ਪੂਰੀ ਪੰਜਾਬੀਅਤ ਵਾਸਤੇ, ਪੂਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬ ਤੇ ਪੰਜਾਬੀਅਤ ਵਸਦੀ ਹੈ, ਉਹਨਾਂ ਵਾਸਤੇ ਇਹ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ। ਇਸ ਵੇਲੇ rajvir jawanda ਵਿੱਚ ਵਿਲੀਨ ਹੋ ਚੁੱਕਿਆ ਔਰ ਉਸ ਨੂੰ ਆਖਰੀ ਸਲਾਮ ਉਸ ਦਾ ਪਿੰਡ, ਉਸ ਦੇ ਸਾਥੀ, ਉਸ ਦੇ ਫੈਨਸ ਕਰਦੇ ਪਏ ਨੇ। ਅਜੇ ਵੀ ਤੁਹਾਨੂੰ ਧੂੰਆਂ ਉੱਠਦਾ ਨਜ਼ਰ ਆ ਰਿਹਾ। ਪਰਿਵਾਰਕ ਜੀਆਂ ਨੇ, ਪਿੰਡ ਵਾਸੀਆਂ ਨੇ rajvir jawanda ਨੂੰ ਅੱਗੇ ਧੁਰ ਦਰਗਾਹ ਤੋਰ ਦਿੱਤਾ।